ਕਹਿੰਦਾ ਕੋਈ ਵਿਚਾਰ ਦਿਓ ਗਰੁੱਪ ਦੇ ਵਿੱਚ। ਇੱਥੇ ਸਾਰੇ ਤੇ ਭਾਈ ਆਪਾਂ ਬ੍ਰਹਮ ਗਿਆਨੀ ਆ, ਤੇ ਵਿਚਾਰ ਕਿਹਨੂੰ ਦਈਏ? ਕੋਈ ਇਹ ਤੇ ਮੰਨਣ ਨੂੰ ਤਿਆਰ ਨਹੀਂ ਵੀ ਮੈਨੂੰ ਕੱਖ ਨਹੀਂ ਪਤਾ। ਸਾਰੇ ਹੀ ਰੌਲੀ ਪਾਈ ਜਾਂਦੇ ਆ, ਹੈਂ, ਥੱਲੇ ਕੋਈ ਗੱਲ ਕਰਦਾ ਹੀ ਨਹੀਂ ਹੈ। ਅੰਤਰ ਜੋਤ ਨਿਰੰਤਰ ਬਾਣੀ, ਸਾਚੇ ਸਾਹਿਬ ਸਿਉ ਲਿਵ ਲਾਈ ਹੈ। ਹੈਂ, ਉਹ ਤੇ ਹੁਣ ਜੋਗੀਆਂ ਦੇ ਨਾਲ ਗੁਰੂ ਨਾਨਕ ਸਾਹਿਬ ਨੇ ਸਿੱਧ ਗੋਸ਼ਟ ਕੀਤੀ ਤੇ ਜੋਗੀਆਂ ਦੇ ਨਾਲ ਗੱਲਬਾਤ ਕੀਤੀ ਸੀ। ਉਹ ਸੁੰਨ ਨੂੰ ਸੁੰਨ ਜਾ ਕੇ ਬਹਿੰਦੇ ਸੀ ਤੇ ਅੰਤਰ ਸੁੰਨੰ ਬਾਹਰ ਸੁੰਨੰ, ਇਹ ਤਿੰਨ ਤਰ੍ਹਾਂ ਦੀ ਸੁੰਨ ਵਾ, ਚਾਰ ਤਰ੍ਹਾਂ ਦੀ ਸੁੰਨ ਵਾ, ਇੱਕ ਤਰ੍ਹਾਂ ਦੀ ਸੁੰਨ ਵਾ। ਹੈਂ, ਇਹ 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 ਤੁਹਾਡਾ ਕੋਈ ਮਤਲਬ ਨਹੀਂ ਗਾ ਇਹਨਾਂ ਉੱਤੇ ਗਿਆਨ ਗੋਸ਼ਟ ਕਰਨ ਦਾ। ਇਹ ਤੇ ਜੋਗ ਮੱਤ ਵਾ ਤੇ ਜੋਗੀਆਂ ਨਾਲ ਬਾਬਾ ਗੁਰੂ ਨਾਨਕ ਸਾਹਿਬ ਨੇ ਗੱਲ ਕੀਤੀ ਹੋਈ ਹੈ। ਉਹ ਜਿੱਦਾਂ ਉਹ ਡਾਕਟਰ ਸਾਹਿਬ ਕਹਿ ਰਹੇ ਹੈ, ਇਹ ਪੰਜ ਤਰ੍ਹਾਂ ਦਾ ਮਨ ਵਾ, ਇੱਕ ਮਨੂਆ ਵਾ, ਇੱਕ ਆਤਮਾ ਵਾ, ਉਹ ਵਾ ਜੀ। ਹੱਦ ਹੋ ਗਈ ਤੁਹਾਡੇ ਵਾਲੀ। ਕੋਈ ਗੱਲ ਕਰੋ, ਕੋਈ ਰੱਬ ਦੀ ਗੱਲ ਕਰੋ ਵੀ ਅਸੀਂ ਕੀਰਤਨ ਕੀਤਾ, ਕਥਾ ਕੀਤੀ, ਉਹ ਕੀਤਾ, ਜੋਤ ਜਾਗੀ, ਜੋਤ ਬੁਝ ਗਈ, ਆਵਾਜ਼ ਆ ਗਈ, ਤੂਰ ਸੁਣੀ ਜਾਂਦਾ, ਇਹ ਕੀ ਹੋ ਰਿਹਾ ਵਾ? ਇਹ ਜਿਹੜੀ ਕਹਿੰਦੇ ਨਾ ਅੰਤਰ ਜੋਤ ਨਿਰੰਤਰ ਬਾਣੀ, ਉਹਦੀ ਅਗਲੀ ਤੁਕ ਪੜ੍ਹਨਾ, ਸਾਚੇ ਸਾਹਿਬ ਸੋ ਸਾਚੇ ਸ਼ਬਦ ਲਿਵ ਲਾਈ। ਗੁਰੂ ਨਾਨਕ ਸਾਹਿਬ ਕਹਿੰਦੇ ਤੁਸੀਂ ਕਿਹੜੀਆਂ ਜੋਤਾਂ ਤੇ ਬਾਣੀਆਂ ਦੇ ਚੱਕਰਾਂ 'ਚ ਫਿਰੇ ਹੋ, ਫਿਰਦੇ ਹੋ। ਗੁਰੂ ਨਾਨਕ ਸਾਹਿਬ ਨੇ ਸਾਰਾ ਸ਼ਬਦ ਨਾ ਬੈਰਾਗੀਆਂ ਦੇ ਪਰਥਾਏ ਉਚਾਰਨ ਕੀਤਾ ਵਾ। ਕੋਈ ਬੈਰਾਗੀ ਮਹਾਰਾਜ ਦੇ ਸਾਹਮਣੇ ਬੈਠਾ ਹੋਇਆ ਤੇ ਬੈਰਾਗੀ ਦੇ ਨਾਲ ਗੁਰੂ ਨਾਨਕ ਸਾਹਿਬ ਗੱਲਬਾਤ ਕਰਨ ਡਏ ਆ। ਉਹ ਕਹਿੰਦੇ ਸ਼ਬਦ ਦੇ ਨਾਲ ਲਿਵ ਲਾਓ, ਤੁਸੀਂ ਕਿਹੜੇ ਚੱਕਰਾਂ 'ਚ ਪਏ ਫਿਰਦੇ ਹੋ। ਹਾਂਜੀ, ਮੈਂ ਤਾਂ ਬੜਾ ਹੈਰਾਨ ਵਾਂ, ਇਹ ਇਹ ਬੁੱਢੇ ਬਾਰੇ ਤੱਕ ਪੈਸੇ ਕਮਾਉਣ 'ਤੇ ਲੱਗੇ ਨੇ, ਕੁਰਸੀਆਂ 'ਤੇ ਬੈਠੇ ਹੋਏ ਨੇ ਤੇ ਬ੍ਰਹਮ ਗਿਆਨ ਘੋਟੀ ਜਾਂਦੇ ਨੇ। ਦੱਸੋ, ਐ ਸੁੰਨ ਆ ਵਾ, ਸੁੰਨ ਜੇ ਆ, ਇਹ ਤੁਹਾਡਾ ਤੇ ਵਿਸ਼ਾ ਹੀ ਨਹੀਂ ਇਸ ਵਿਸ਼ੇ ਉੱਤੇ ਬੋਲਣ ਦਾ। ਜਿੰਨੇ ਤੁਸੀਂ ਗਰੁੱਪਾਂ ਗਰੁੱਪਾਂ 'ਚ ਮੈਂ ਤਾਂ ਵੇਖ ਲਿਆ, ਮੈਂ ਤਾਂ ਹੀ ਨਹੀਂ ਨਾ ਬੋਲਦਾ। ਇਹ ਤੇ ਕੋਈ ਜੋਗੀ ਹੋਵੇ ਤੇ ਉਹਦੇ ਨਾਲ ਕੋਈ ਚਰਚਾ ਹੁੰਦੀ ਕਿ ਤੁ ਤੁਸੀਂ ਤੇ ਮਾਇਆ ਧਾਰੀ ਹੋ ਤੇ ਤੁਸੀਂ ਤੇ ਪੈਸਾ ਕਮਾਉਂਦੇ ਦੋ ਦੋ ਲੱਖ ਰੁਪਈਆ ਮਹੀਨੇ ਦਾ, ਤੇ ਤੁਸੀਂ ਤੇ ਮਾਇਆ ਮਨੋਂ ਨਾ ਵੀਸਰੇ ਮੰਗੇ ਦਮਾ ਦਮ, ਤੇ ਤੁਸੀਂ ਨਾਦ ਸੁਣ ਗਿਆ, ਤੂਰ ਸੁਣ ਗਿਆ, ਆਵਾਜ਼ ਆ ਗਈ, ਉਹ ਹੋ ਗਿਆ, ਚਿੱਤ ਤੁਹਾਡਾ ਟਿਕਣ ਨਹੀਂ ਦਿਆ ਕਿਸੇ ਦਾ। ਸਾਰੀ ਦਿਹਾੜੀ ਤੁਸੀਂ ਇੱਥੇ WhatsApp 'ਤੇ ਬੈਠੇ ਰਹਿੰਦੇ ਹੋ। ਇਹ ਤੇ ਮਹਾਂਪੁਰਖ ਹੁੰਦਾ ਕਿ ਦੋ ਦੋ ਸਾਲ ਮੌਨ ਧਾਰਨ ਕਰਨਾ, ਕਿਸੇ ਨਾਲ ਗੱਲ ਨਾ ਕਰਨੀ। ਤੇ ਤੁਸੀਂ ਦੋ ਮਿੰਟ ਨਹੀਂ ਚੁੱਪ ਕਰਦੇ, WhatsApp 'ਤੇ ਸਾਰੀ ਦਿਹਾੜੀ ਲੱਗੇ ਰਹਿੰਦੇ ਹੋ। ਇੱਦਾਂ ਕੋਈ ਜੋਤਾਂ ਦਿਖ ਦਿਖਦੀਆਂ ਹੁੰਦੀਆਂ, ਇੱਦਾਂ ਕੋਈ ਅੰਦਰ ਦੀ ਆਵਾਜ਼ ਸੁਣਾਈ ਦਿੰਦੀ ਹੁੰਦੀ? ਕਿਹੜੇ ਚੱਕਰਾਂ 'ਚ ਪੈ ਗਏ ਤੁਸੀਂ? ਐਵੇਂ ਜਾਣ ਕੇ ਸਮਾਂ ਬਰਬਾਦ ਕਰੀ ਜਾਂਦੇ, ਸੁੰਨ ਦੇ ਉੱਤੇ ਲੜੀ ਜਾਂਦੇ। ਇੱਕ ਕਹਿੰਦਾ ਚਾਰ ਤਰ੍ਹਾਂ ਦੀ ਸੁੰਨ ਵਾ, ਦੂਜਾ ਕਹਿੰਦਾ ਇੱਕ ਸੁੰਨ ਵਾ। ਤੇ ਤੁਹਾਂ ਚਾਰ ਤਰ੍ਹਾਂ ਦੀ ਸੁੰਨ ਹੋਵੇ ਜਾਂ ਇੱਕ ਤਰ੍ਹਾਂ, ਤੁਹਾਂ ਕੀ ਲੈਣਾ ਇਸ ਗੱਲ 'ਚੋਂ? ਇਹ ਤਾਂ ਜੋਗੀਆਂ ਦਾ ਮੱਤ ਵਾ ਤੇ ਬਾਬੇ ਨੇ ਉਹਨਾਂ ਨਾਲ ਗੱਲ ਕਰਦੇ ਇਹੋ ਜਿਹੀਆਂ ਗੱਲਾਂ ਕਹੀਆਂ ਸੀ, ਤੇ ਤੁਸੀਂ ਐਵੇਂ ਚੱਕਰਾਂ 'ਚ ਪਏ ਫਿਰਦੇ ਹੋਏ ਹੋ।
ਇਹ ਮੱਥੇ 'ਚ ਜੋਤ ਜਗਣ ਦਈ ਆ, ਉਹਦੇ ਪਿੱਛੇ ਬਾਣੀ ਚੱਲਣ ਦਈ ਆ। ਅੱਛਾ ਜੀ, ਰਾਗੀ ਉੱਥੇ ਪਿੱਛੇ ਬੈਠੇ ਆ, ਉੱਥੋਂ ਆਵਾਜ਼ ਸੁਣ ਲਓ ਜੀ। ਕੀ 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 ਮੂਰਖਮੱਤੀਆਂ ਗੱਲਾਂ ਕਰਨ ਦੇ ਲੋਕ। ਮੇਰਾ ਇਹ ਤੂਰ ਵੱਜ ਗਿਆ। ਮੈਂ ਕਿਹਾ ਮੇਰੇ ਕੋਲ ਆ, ਮੈਂ ਤੇਰਾ ਤੂਰ ਵੇਖੀ ਬੰਦ ਕਿੱਦਾਂ ਕਰਦਾ ਹੈਂ। ਕੋਈ ਮੂੰਹ ਉੱਠ ਕੇ ਧੋਣ ਦੀ ਹਿੰਮਤ ਨਹੀਂ ਸਵੇਰੇ ਇਹਨਾਂ ਦੀ, ਕੋਈ ਧਿਆਨ ਸਾਧਨਾ ਨਹੀਂ, ਕੋਈ ਜਪ ਸਾਧਨਾ ਨਹੀਂ, ਸਿੱਧੇ ਹੀ ਬ੍ਰਹਮ ਗਿਆਨੀ। ਮੈਂ ਤੇ ਅੱਗੇ ਵੀ ਆਨਾ ਨਾ ਵੀ ਜਿਹਨੇ ਕੋਈ ਨਾਦ ਨੂਦ ਸੁਣਨਾ ਨਾ, ਕੋਈ ਸਿਰ 'ਚ ਪਾਓ ਸਵਾਹ, ਤੇ ਇੱਧਰ ਹਿਮਾਚਲ ਦੀਆਂ ਗੁਫਾ ਹੈਗੀਆਂ, ਮੈਂ ਤੁਹਾਨੂੰ ਛੱਡ ਆਊਂਗਾ ਉੱਥੇ, ਉੱਥੇ ਬਹਿ ਜਾਓ ਜਾ ਕੇ। ਜੇ ਕੋਈ ਵਾਜੇ ਵੂਜੇ ਅੰਦਰੋਂ ਛੈਣੇ ਜੋਤ ਟੀ ਟੀ ਧੂਰੀਆਂ ਸੁਣਨੀਆਂ ਨਾ, ਪਹਿਲਾਂ ਸਿਰ 'ਚ ਪਾਓ ਸਵਾਹ ਤੇ ਬਣ ਜਾਓ ਜੋਗੀ। ਪਤਾ ਲੱਗੇ ਨਾ ਲੋਕਾਂ ਨੂੰ ਤੁਸੀਂ ਜੋਗ ਮੱਤ ਦੇ ਵਿੱਚ ਹਾਂ ਸ਼ਾਮਲ ਹੋ ਗਏ ਜੀ।
ਨੈੱਟ ਦੀ ਬੜੀ ਮੁਸ਼ਕਲ ਆਉਂਦੀ। ਤਾਂ ਬਾਬਾ ਫਰੀਦ ਸਾਹਿਬ ਖਲੋ ਗਏ ਜਾ ਕੇ ਥੋੜ੍ਹੇ ਜਿਹੇ ਹਟਵੇਂ ਬਖਤਾਰ ਕਾਕੀ ਤੋਂ।